ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਯਾਨੀ ਇੱਕ ਪਾਸੇ ਸਾਡੇ ਹੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਖੁੱਲੇ ਮੰਚ ਦੇ ਉੱਤੇ ਇਹ ਦਾਅਵਾ ਕੀਤਾ ਸੀ ਔਰ ਪੂਰੇ ਪੰਜਾਬ ਭਰ ਦੇ ਲੋਕਾਂ ਦੇ ਨਾਲ ਇੱਕ ਤਰ੍ਹਾਂ ਦਾ ਕਹਿ ਸਕਦੇ ਜਿਵੇਂ ਵਾਅਦਾ ਹੀ ਕਰ ਲਿਆ ਸੀ ਕਿ ਅਸੀਂ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਯਾਨੀ ਅਸੀਂ ਬੰਦ ਕੀਤਾ, ਪਰ ਅਸੀਂ ਉਹਨੂੰ ਆਪਣੀ ਸਰਕਾਰ ਦੇ ਹੁੰਦਿਆਂ ਹੁੰਦਿਆਂ ਬਾਹਰ ਕਦੇ ਨਹੀਂ ਨਿਕਲਣ ਦੇਵਾਂਗੇ। ਪਰ Bikram Singh Majithia ਨੂੰ ਲੈ ਕੇ ਬਹੁਤ ਵੱਡੀ ਰਾਹਤ ਦੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਨਾ, ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਉਹਦੇ Bikram Singh Majithia ਦੇ ਜਿਹੜੇ ਵਕੀਲ ਹਨ, ਉਹਨਾਂ ਨੇ ਜੱਦੋ-ਜਹਿਦ ਦੇ ਨਾਲ, ਯਾਨੀ ਇਕੱਲੇ ਪੰਜਾਬ ਦੇ ਹੀ ਵਕੀਲ ਨਹੀਂ, ਪਰ ਜਿਹੜੇ ਸ਼ੰਕਰ ਹੇਗੜੇ ਹਨ, ਉਹ ਬੜਾ ਕਮਾਲ ਕਰ ਗਏ ਨੇ ਇਸ ਕੇਸ ਦੇ ਅੰਦਰ। ਸ਼ੰਕਰ ਹੇਗੜੇ ਕੌਣ ਹੈ, ਬਹੁਤੇ ਸਾਡੇ ਸਾਥੀ ਨਹੀਂ ਜਾਣਦੇ ਹੁੰਦੇ। ਸ਼ੰਕਰ ਹੇਗੜੇ ਉਹ ਵਕੀਲ ਜਿਹੜੇ ਬੰਗਲੌਰ ਤੋਂ ਕਰੋੜਾਂ ਦੀ ਫੀਸ ਦੇ ਕੇ Bikram Singh Majithia ਨੇ ਬੁਲਵਾਇਆ ਸੀ। ਸ਼ੰਕਰ ਹੇਗੜੇ ਇੱਕ ਐਸਾ ਵਕੀਲ ਜਿਹੜਾ ਕਿ ਸੀਬੀਆਈ ਦੇ ਕੇਸ ਔਰ ਦੂਜੇ ਪਾਸੇ ਵਿਜੀਲੈਂਸ ਦੇ ਕੇਸ ਅਕਸਰ, ਯਾਨੀ ਉਹਨਾਂ ਦਾ ਹਰ ਟਾਈਮ ਇਹ ਪੇਸ਼ਾ ਕਿ ਉਹ ਹੈਂਡਲ ਕਰਦੇ ਰਹਿੰਦੇ ਸੀ। ਯਾਨੀ ਐਸੇ ਕੇਸਾਂ ਦੇ ਮਾਹਰ ਵਕੀਲ ਜਿਹੜੇ ਵਿਜੀਲੈਂਸ ਬਿਊਰੋ ਨੂੰ ਵੀ ਇੱਕ ਤਰ੍ਹਾਂ ਦਾ ਵੀ ਕਹਿ ਸਕਦੇ ਆ ਕਿ ਉਹਨਾਂ ਨੂੰ ਮਾਤ ਦੇਣ ਦੀ ਪਾਵਰ ਰੱਖਦੇ ਨੇ। ਪਰ Bikram Singh Majithia ਦਾ ਸਾਰਾ 10 ਸਾਲ ਦਾ ਚੱਠਾ, ਜਿਹੜਾ ਕਿ 2010 ਤੋਂ ਲੈ ਕੇ 17 ਤੱਕ ਦਾ ਮਾਮਲਾ ਜੱਜ ਦੀ ਟੇਬਲ ਦੇ ਉੱਤੇ ਰੱਖ ਦਿੱਤਾ ਤੇ ਇਹ ਗੱਲ ਕਹਿ ਦਿੱਤੀ ਕਿ ਮੇਰਾ Bikram Singh Majithia ਜਿਹੜਾ ਕਲਾਇੰਟ ਹੈ, ਉਹ ਨਿਰਦੋਸ਼ ਹੈ ਜੀ। ਵਿਜੀਲੈਂਸ ਬਿਊਰੋ ਔਰ ਪੰਜਾਬ ਦੀ ਸਰਕਾਰ Bikram Singh Majithia ਨੂੰ ਜਾਣਬੁੱਝ ਕੇ ਜੇਲ੍ਹ ਦੇ ਅੰਦਰ ਰੱਖ ਰਹੀ ਹੈ ਔਰ ਜਾਣਬੁੱਝ ਕੇ ਘੁਮਾ ਰਹੀ ਹੈ, ਯਾਨੀ ਉਹਨੂੰ ਨਿਕਲਣ ਦੇ ਜਿੰਨੇ ਵੀ ਰਸਤੇ ਨੇ ਉਹਨਾਂ ਨੂੰ ਬੰਦ ਕੀਤਾ ਜਾ ਰਿਹਾ, ਕਿਉਂਕਿ ਵਿਜੀਲੈਂਸ ਬਿਊਰੋ ਵੀ ਇਹੀ ਗੱਲ ਕਹਿੰਦੀ ਸੀ ਕਿ ਭਾਈ Bikram Singh Majithia ਦੀ ਅਸੀਂ ਹਾਲੇ ਛਾਣਬੀਣ ਕਰਨੀ ਹੈ, ਹਾਲੇ ਇਹਦੇ ਕਈ ਟਿਕਾਣੇ ਆ ਜਿਨ੍ਹਾਂ ਦੇ ਉੱਤੇ ਛਾਪੇਮਾਰੀ ਕਰਨੀ ਹੈ, ਪੁੱਛਗਿੱਛ ਹਾਲੇ ਯਾਨੀ ਕਿ ਬਾਕੀ ਹੈ। ਤਾਂ Bikram Singh Majithia ਦੇ ਵਕੀਲਾਂ ਨੂੰ ਇਸ ਗੱਲ ਦੀ ਭਣਕ ਲੱਗੀ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ Bikram Singh Majithia ਨੂੰ ਓਨਾ ਚਿਰ ਨਹੀਂ ਨਿਕਲਣ ਦਿੰਦੇ ਜਿੰਨਾ ਚਿਰ ਉਹਨਾਂ ਦੀ ਸਰਕਾਰ ਰਹੂਗੀ, ਕਿਉਂਕਿ ਉਹਨਾਂ ਨੇ ਵੀ ਪੰਜਾਬ ਦੇ ਲੋਕਾਂ ਦੇ ਨਾਲ ਖੁੱਲੇ ਤੌਰ ਤੇ ਯਾਨੀ ਮੰਚ ਦੇ ਉੱਤੋਂ ਇਹ ਗੱਲ ਕਹਿ ਦਿੱਤੀ ਸੀ ਪਹਿਲਾਂ ਹੀ ਕਿ ਪਹਿਲਾਂ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਮਗਰਮੱਛ ਨਹੀਂ ਫੜਦੇ, ਤਾਂ ਉਸ ਤੋਂ ਬਾਅਦ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਭਾਈ ਮਗਰਮੱਛ ਤਾਂ ਫੜ ਲਿਆ ਪਰ ਗਲਤ ਕਰ ਦਿੱਤਾ। ਕਿਹਨੇ ਕਿਹਾ ਸੀ? ਸੁਖਪਾਲ ਸਿੰਘ ਖਹਿਰਾ, ਚਰਨਜੀਤ ਸਿੰਘ ਚੰਨੀ ਔਰ ਬਾਜਵਾ। ਉਹਨਾਂ ਦੇ ਪਰਿਵਾਰ ਨੇ ਤਾਂ ਦੇਖੋ ਕਹਿਣਾ ਹੀ ਸੀ, ਉਹ ਚਾਹੇ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਉਹਨਾਂ ਦੀ ਭੈਣ ਹਰਸਿਮਰਤ ਕੌਰ ਬਾਦਲ ਹੋਵੇ, ਚਾਹੇ Bikram Singh Majithia ਦੀ ਪਤਨੀ ਹੋਵੇ, ਕਿ Bikram Singh Majithia ਨੂੰ ਪੰਜਾਬ ਦੀ ਸਰਕਾਰ ਨੇ ਨਜਾਇਜ਼ ਚੱਕਿਆ। ਪਰ Bikram Singh Majithia ਨੂੰ ਬਹੁਤ ਵੱਡੀ ਰਾਹਤ ਹਾਈ ਕੋਰਟ ਬੰਨੀਓਂ। ਔਰ ਦੂਜੇ ਪਾਸੇ ਸਰਕਾਰ ਨੂੰ ਬਹੁਤ ਵੱਡਾ ਝਟਕਾ, ਯਾਨੀ ਕਹਿ ਸਕਦੇ ਹਾਂ ਜਿਵੇਂ ਮੁੱਖ ਮੰਤਰੀ ਨੂੰ ਇੱਕ ਕੇਸ ਦੇ ਅੰਦਰ ਜੁਰਮਾਨਾ ਲਾ ਦਿੱਤਾ ਹੈ ਪੰਜਾਬ ਦੇ ਹਾਈ ਕੋਰਟ ਨੇ। ਉਹ ਕਿਹੜਾ ਕੇਸ ਹੈ ਜੀ? ਉਹ ਕੇਸ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਵੀ ਜਿਹੜਾ ਕਿ ਰਿਹਾਈ ਦੀ ਮੰਗ ਹੈ, ਉਹ ਬੜੇ ਜੋਰਾਂ ਸ਼ੋਰਾਂ ਤੇ ਤੇਜ਼ ਹੋ ਚੁੱਕੀ ਹੈ। ਕਿਸੇ ਵੇਲੇ ਵੀ ਪੰਜਾਬ ਦੀ ਸਰਕਾਰ ਨੂੰ ਹਾਈ ਕੋਰਟ ਬੰਨੀਓਂ ਫਟਕਾਰ ਤਾਂ ਲੱਗ ਸਕਦੀ ਹੈ, ਪਰ ਜਿਹੜੀ ਕਿ ਪੰਜਾਬ ਦੀ ਸਰਕਾਰ ਹੈ ਨਾ, ਉਹਨਾਂ ਕੋਲੇ ਬਹੁਤ ਹੀ ਵੱਡੇ ਬਰੀਕੀ ਦੇ ਤੱਥ ਨੇ ਕਿ ਉਹਨਾਂ ਨੂੰ ਵੀ ਬਾਹਰ ਨਹੀਂ ਨਿਕਲਣ ਦਿੱਤਾ ਜਾ ਸਕਦਾ। ਤਾਂ ਹੁਣ Bikram Singh Majithia ਨੂੰ ਲੈ ਕੇ ਇੱਕ ਐਸੀ ਖਬਰ ਜਿਹਦੇ ਨਾਲ ਪੂਰੇ ਬਾਦਲ ਪਰਿਵਾਰ ਦੀਆਂ ਆਸਾਂ ਇਹ ਲੱਗ ਗਈਆਂ ਨੇ ਕਿ 2027 ਦੇ ਅੰਦਰ Bikram Singh Majithia ਆਪਣੇ ਹਲਕੇ ਤੋਂ ਕਹਿ ਲਓ, ਚਾਹੇ ਸਰਕਾਰ ਦੇ ਵਿਰੁੱਧ ਕਿਤੋਂ ਹੀ ਕਹਿ ਲਓ ਕਿ Bikram Singh Majithia ਉਹਨਾਂ ਦੇ ਖਿਲਾਫ ਚੋਣਾਂ ਵੀ ਲੜੂਗਾ, ਉਹਨੂੰ ਟਿਕਟਾਂ ਵੀ ਦਿੱਤੀਆਂ ਜਾਣਗੀਆਂ, ਜਾਂ ਫਿਰ ਮੁੱਖ ਮੰਤਰੀ ਦੇ ਖਿਲਾਫ ਪਹਿਲਾਂ ਦੀ ਤਰ੍ਹਾਂ ਇਹ ਗੱਲ ਕਹੂ ਕਿ ਮੈਂ ਮੁੱਛਾਂ ਚੜਾਉਣਾ, ਕਰ ਲਾ ਭਗਵੰਤ ਹੈ, ਮੇਰਾ ਕੀ ਕਰਨਾ। Bikram Singh Majithia ਵਾਲੇ ਕੇਸ ਦੇ ਅੰਦਰ ਇੱਕ ਬਹੁਤ ਵੱਡੀ ਰਾਹਤ ਦੀ ਖਬਰ ਇਹ ਹੈ ਕਿ Bikram Singh Majithia ਨੂੰ ਜਿੰਨੇ ਵੀ ਸਾਡੇ ਪੱਤਰਕਾਰ ਪੰਜਾਬ ਦੇ, Bikram Singh Majithia ਨੂੰ ਕਵਰ ਨਹੀਂ ਕਰਨ ਦਿੰਦੀ ਸੀ ਸਰਕਾਰ, ਤਾਂ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਕੁਝ ਐਸਾ ਮੈਸੇਜ ਨਾ ਫੈਲ ਜੇ ਜਿਹਦੇ ਨਾਲ Bikram Singh Majithia ਦੇ ਥੱਲੇ ਕੰਮ ਕਰਦੇ ਤਸਕਰਾਂ ਤੱਕ ਕੋਈ ਮੈਸੇਜ ਜਾਵੇ। Bikram Singh Majithia ਦੇ ਉੱਤੇ ਇਹ ਦੋਸ਼ ਨੇ ਕਿ ਉਹਨਾਂ ਕੋਲ ਆਮਦਨ ਤੋਂ ਜ਼ਿਆਦਾ ਪ੍ਰਾਪਰਟੀ ਹੈ, ਐਸ ਕਰਕੇ। ਔਰ ਇਹਦੇ ਨਾਲ ਹੀ ਨਾਲ Bikram Singh Majithia ਨੂੰ ਬਹੁਤ ਵੱਡਾ ਤਸਕਰ ਵੀ ਪੰਜਾਬ ਦੇ ਲੋਕ ਅਕਸਰ ਕਹਿੰਦੇ ਨੇ। Bikram Singh Majithia ਦੇ ਕੇਸ ਦੇ ਅੰਦਰ ਸਰਕਾਰ ਨੂੰ ਇੱਕ ਤਰ੍ਹਾਂ ਦਾ ਕਹਿ ਸਕਦੇ ਜਿਵੇਂ ਕਿ ਫਟਕਾਰ ਤਾਂ ਲੱਗੀ ਹੈ, ਪਰ ਪੰਜਾਬ ਦੀ ਸਰਕਾਰ ਦੇ ਅੰਦਰ ਕੋਈ ਇੱਕ ਸਰਕਾਰ ਦਾ ਬੰਦਾ ਨਹੀਂ ਹੁੰਦਾ, ਇਹ ਤੁਸੀਂ ਸਾਰੇ ਜਾਣਦੇ ਹੋ। ਜੇ ਤੁਸੀਂ ਇਹ ਸਮਝਦੇ ਹੋਣ ਸਾਡੇ ਸਾਥੀ ਕਈ ਕਿ ਇਹ ਮੁੱਖ ਮੰਤਰੀ ਤੇ ਗੱਲ ਜਾ ਕੇ ਢੁਕਦੀ ਹੈ, ਪਰ ਨਹੀਂ, ਜਿਹਨੂੰ ਸਰਕਾਰ ਕਿਹਾ ਜਾਂਦਾ ਉਹ ਕੋਈ ਇੱਕ ਨਾਮ ਨਹੀਂ ਹੈ, ਉਹਦੇ ਵਿੱਚ ਬਹੁਤ ਸਾਰੇ ਅਫਸਰ, ਬਹੁਤ ਸਾਰੇ ਲੀਡਰ ਨੇ, ਉਹਨਾਂ ਦਾ ਕੁਝ ਨਹੀਂ ਹੁੰਦਾ। ਸਰਕਾਰ ਪੰਜਾਬ ਦੀ Bikram Singh Majithia ਨੂੰ ਵਾਕਈ ਉਦੋਂ ਤੱਕ ਆਪਣੀ ਕੋਸ਼ਿਸ਼ ਰੱਖੂਗੀ ਜਦੋਂ ਤੱਕ ਪੰਜਾਬ ਦੇ ਅੰਦਰ ਇਹਨਾਂ ਦੀ ਸਰਕਾਰ ਕਾਇਮ ਰਹਿਣੀ ਹੈ ਕਿ ਬਿਕਰਮ ਮਜੀਠੀਆ ਵਰਗੇ ਤਸਕਰ ਨੂੰ ਅਸੀਂ ਬਾਹਰ ਨਹੀਂ ਆਉਣ ਦਿੰਦੇ। ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਯਤਨ ਹੈ ਔਰ ਉਹਨਾਂ ਦਾ ਵਾਅਦਾ ਪੰਜਾਬ ਦੇ ਲੋਕਾਂ ਦੇ ਨਾਲ। ਔਰ ਦੂਜੇ ਪਾਸੇ Bikram Singh Majithia ਨੂੰ ਲੈ ਕੇ ਪੰਜਾਬ ਦੇ ਅੰਦਰ ਇਹ ਚਰਚਾ ਛਿੜ ਗਈ ਹੈ, ਕਹਿੰਦੇ ਜੀ ਹੁਣ ਉਹਨਾਂ ਦੇ ਵਕੀਲ ਪੱਕੀ ਜ਼ਮਾਨਤ ਲੈਣਗੇ, ਪਰ ਪੱਕੀ ਜ਼ਮਾਨਤ ਕਰਾਉਣੀ ਖਾਲਾ ਜੀ ਦਾ ਵਾੜਾ ਨਹੀਂ, ਕਿਉਂਕਿ ਇਹਦੇ ਵਿੱਚ ਇਨਵੋਲਵ ਕੌਣ ਹੈ? ਕੱਲੀ ਪੰਜਾਬ ਦੀ ਨਾ ਤਾਂ ਸਰਕਾਰ ਹੈ, ਨਾ ਪੰਜਾਬ ਦੇ ਲੋਕ ਨੇ। ਇਹਦੇ ਵਿੱਚ ਪੰਜਾਬ ਦੇ ਅੰਦਰ ਜਿਹੜੀ ਮੇਨ ਮਕਸਦ ਗੱਲ ਆ ਰਹੀ ਹੈ ਨਾ, ਇਹਦੇ ਵਿੱਚ ਮੇਨ ਮੁੱਦਾ ਨਾ ਜਿਹੜਾ ਹੁਣ ਉਹ ਵਿਜੀਲੈਂਸ ਬਿਊਰੋ ਦਾ, ਕਿਉਂਕਿ ਵਿਜੀਲੈਂਸ ਬਿਊਰੋ ਵੀ ਝੂਠੀ ਪੈਂਦੀ ਹੈ। ਜੇਕਰ ਬਿਕਰਮ ਸਿੰਘ ਮਜੀਠੀਆ ਬਾਇੱਜ਼ਤ ਬਰੀ ਹੋ ਜਾਂਦਾ ਹੈ ਜਾਂ ਜੇਲ੍ਹ ਦੇ ਵਿੱਚੋਂ ਛੁੱਟ ਜਾਂਦਾ ਹੈ, ਜੇ ਛੁੱਟੂਗਾ ਨਾ ਤਾਂ ਕਿਸੇ ਦੋਸ਼ਾਂ ਦੇ ਤਹਿਤ ਹੀ, ਕਿਉਂਕਿ ਉਹਦੇ ਉੱਤੇ ਐਲੀਗੇਸ਼ਨ ਕੱਲੇ ਆਮਦਨ ਤੋਂ ਜ਼ਿਆਦਾ ਮਾਮਲੇ ਦੇ ਨਹੀਂ, ਬਲਕਿ ਹੋਰ ਵੀ ਐਲੀਗੇਸ਼ਨ ਲੱਗਣਗੇ। ਪੰਜਾਬ ਭਰ ਦੇ ਵਿੱਚ ਮਾਵਾਂ ਜਿਹੜੀਆਂ ਰੋ ਰਹੀਆਂ ਕਿ ਚਿੱਟੇ ਦੇ ਨਾਲ ਬਿਕਰਮ ਮਜੀਠੀਆ ਨੇ ਸਾਡੇ ਪੁੱਤ ਮਾਰ ਦਿੱਤੇ, ਸਾਡੇ ਬੱਚੇ ਮਾਰ ਦਿੱਤੇ, ਕੀ ਉਹ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਨਹੀਂ ਰਹਿਣਾ ਚਾਹੀਦਾ ਜਾਂ ਵਾਕਈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ? ਇਸ ਗੱਲ ਤੇ ਕਮੈਂਟ ਤੁਸੀਂ ਜ਼ਰੂਰ ਕਰ ਲਿਓ। ਔਰ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਸਰਕਾਰ ਨੂੰ ਵਾਕਈ ਬਹੁਤ ਵੱਡੀ ਫਟਕਾਰ ਹੈ, ਪਰ ਸਰਕਾਰ, ਜਿਵੇਂ ਕਿ ਮੈਂ ਪਹਿਲਾਂ ਹੀ ਕਹਿ ਚੁੱਕਿਆ, ਕਿਸੇ ਇੱਕ ਬੰਦੇ ਦਾ ਨਾਮ ਨਹੀਂ ਹੈ। ਸਰਕਾਰ ਦਾ ਕੁਝ ਵਿਗੜਦਾ ਨਹੀਂ। ਸਰਕਾਰ ਇਹਨਾਂ ਦੋਵਾਂ ਦੇ ਉੱਤੇ ਰੋਕ ਲਾ ਕੇ ਰੱਖੂਗੀ। ਪੱਕੇ ਤੌਰ ਤੇ ਸਰਕਾਰ ਵੀ ਇਸ ਗੱਲ ਦੇ ਉੱਤੇ ਝੂਠੀ ਪਊਗੀ ਜੇਕਰ ਇਹਨਾਂ ਨੇ ਇਸ ਕਾਰਵਾਈ ਦੇ ਉੱਤੇ ਆਪਣਾ ਪਹਿਰਾ ਨਾ ਦਿੱਤਾ। ਕਿਉਂ? ਕਿਉਂਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਮੁੱਖ ਮੰਤਰੀ ਦਾ ਇਹ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਵਜ੍ਹਾ ਦੇ ਨਾਲ ਪੰਜਾਬ ਦੇ ਅੰਦਰ ਮਾਹੌਲ ਖਰਾਬ ਹੋ ਜਾਣਾ। ਵੈਸੇ ਅੰਮ੍ਰਿਤਪਾਲ ਸਿੰਘ ਦੀ ਵੀ ਚਰਚਾ ਇਹ ਛਿੜੀ ਹੋਈ ਹੈ ਕਿ ਉਹਨਾਂ ਦੀ ਜ਼ਮਾਨਤ ਕਰਵਾ ਲਈ ਜਾਵੇ, ਪਰ ਇੱਥੇ ਕਾਨੂੰਨ ਵਿਵਸਥਾ ਨੂੰ ਲੈ ਕੇ ਹਵਾਲਾ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਕਿ ਅਮਨ ਸ਼ਾਂਤੀ ਲਈ ਅੰਮ੍ਰਿਤਪਾਲ ਸਿੰਘ ਵੀ ਇੱਕ ਤਰ੍ਹਾਂ ਦਾ ਪੰਜਾਬ ਲਈ ਖਤਰਾ ਨੇ। ਅੱਗੇ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।